ਅੱਜ ਦੇ ਵਲੌਗ ਸਾਰਿਆਂ ਦਾ ਸਵਾਗਤ ਆ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੌਸਮ ਦਾ ਫਰਕ ਪੈ ਗਿਆ ਥੋੜਾ ਥੋੜਾ, ਮੌਸਮ ਜਿਹੜਾ ਵਾ ਉਹ ਠੰਡਾ ਹੋਣ ਲੱਗ ਪਿਆ ਹੁਣ, ਵਧੀਆ ਵਧੀਆ ਹੋ ਗਿਆ ਮੌਸਮ। ਤੇ ਮੈਂ ਹੋ ਗਿਆ ਤਿਆਰ ਰੋਜ਼ ਦੀ ਤਰ੍ਹਾਂ ਦੁਕਾਨ ਤੇ ਜਾਣ ਵਾਸਤੇ। ਤੇ ਥੋੜਾ ਥੋੜਾ ਨਾ ਬਲੌਗ ਅੱਜ ਥੋੜਾ ਜਿਹਾ ਲੰਮਾ ਬਣਾਵਾਂਗੇ, ਬਲੌਗ ਥੋੜਾ ਛੋਟਾ ਬਣਦਾ ਵਾ। ਮੈਂ ਬਲੌਗ ਵੇਖਣਾ ਲੋਕਾਂ ਦੇ, ਉਹ ਅੱਧੇ ਅੱਧੇ ਘੰਟੇ ਵੀ ਬਣਾਉਂਦੇ, ਚਲੋ ਉਹ ਉਹਨਾਂ ਦੇ ਚੱਲਦੇ ਆ ਨਾ ਤਾਂ ਕਰਕੇ ਬਣਦੇ ਉਹਨਾਂ ਦੇ। ਆਪਣਾ ਨਵਾਂ ਨਵਾਂ ਵਾ ਤੇ ਦਸ ਕੁ ਮਿੰਟ ਦਾ ਹੀ ਬਣਾਉਣਾ ਮੈਂ। ਤੇ ਹੁਣ ਥੋੜਾ ਜਿਹਾ ਮੇਰੇ ਇਰਾਦਾ ਵਾ ਵੀ ਵੱਡਾ ਬਣਾਇਆ ਕਰੀਏ, ਪੰਦਰਾਂ ਕੁ ਮਿੰਟ ਦਾ ਘੱਟੋ ਘੱਟ ਬਲੌਗ। ਤੇ ਤੁਸੀਂ ਪਿਆਰ ਦਿੰਦੇ ਜੇ, ਵੇਖਦੇ ਜੇ ਸਾਰੇ। ਤੇ ਹੁਣ ਮੈਂ ਚੱਲਿਆ ਦੁਕਾਨ ਤੇ, ਤੇ ਫਿਰ ਅੱਜ ਦੀਆਂ ਗਤੀਵਿਧੀਆਂ ਜਿਹੜੀਆਂ ਸਾਰੀਆਂ ਤੁਹਾਨੂੰ ਵਿਖਾਉਣੇ ਨਾਲੋਂ ਨਾਲ। ਲੋ ਜੀ, ਦਰਵਾਜ਼ਿਆਂ ਉੱਪਰ ਮੈਕਾ ਲੱਗਣਾ ਸ਼ੁਰੂ ਹੋ ਗਿਆ, ਜਿਹੜਾ ਅੰਦਰ ਲੱਗਣਾ ਸੀ ਪਲਾਈ ਮੈਕਾ ਅੰਦਰਲਿਆਂ ਦਰਵਾਜ਼ੇ ਤੇ ਲੱਗ ਵੀ ਗਿਆ। ਆ ਇੱਕ ਤੇ ਲੱਗ ਗਿਆ, ਦੋ ਤੇ ਲਾਤਾ। ਆਹ ਡਿਜ਼ਾਈਨ ਬਣਾਇਆ ਉਹਨਾਂ ਨੇ ਸਿੱਧਾ, ਮਤਲਬ ਪਲੇਨ ਨਹੀਂ ਲਾਤਾ ਸਾਰਾ, ਇਹਨੂੰ ਡਿਜ਼ਾਈਨ ਬਣਾ ਕੇ ਲਾਇਆ ਸਾਰੇ ਨੂੰ। ਆਹ ਆਹ ਡਿਜ਼ਾਈਨ ਪਾਏ ਵਿੱਚ ਸਿੱਧੇ ਦਾ ਸਿੱਧਾ, ਤੇ ਫਿਰ ਇਸ ਤਰ੍ਹਾਂ ਥੱਲੇ ਮਤਲਬ ਡਿਜ਼ਾਈਨ ਬਣਾ ਕੇ ਨਾ ਸਾਰੇ ਨੂੰ ਲਾਇਆ ਦਰਵਾਜ਼ਾ। ਜਿਹੜਾ ਇਹ ਮੇਨ ਮੇਨ ਦਰਵਾਜ਼ਾ, ਲੋਕ ਲੂਕ ਲੱਗਣ ਵਾਲੇ ਜੇ ਇਹਨੂੰ, ਮਤਲਬ ਜਾਲੀ ਵਾਲੇ ਦੇ ਨਾਲ ਇਹ ਹਾਰਡ ਲੋਕ ਲੱਗਣੇ ਇਹਨੂੰ ਤੇ ਕੁੰਡੀਆਂ ਲੱਗਣੀਆਂ, ਇਹਨੂੰ ਵੀ ਲੋਕ ਕੁੰਡੀਆਂ ਲੱਗਣ ਵਾਲੇ ਜੀ। ਤੇ ਦੂਜੇ ਨੂੰ ਵੀ ਕੱਟ, ਇੱਕ ਬਾਥਰੂਮ ਵਾਲੇ ਨੂੰ ਲਾ ਕੇ ਇਹਨਾਂ ਨੇ ਤਿਆਰ ਰੱਖਿਆ, ਇਹਨੂੰ ਵੀ ਲਾਤਾ ਦੋਵੇਂ ਪਾਸੇ ਮੇਕਅਪ। ਇਹ 'ਚ ਵੀ ਡਿਜ਼ਾਈਨ ਉਸੇ ਤਰੀਕੇ ਦੇ ਸੇਮ ਹੀ ਪਾਏ, ਜਿਸ ਤਰ੍ਹਾਂ ਉਧਰ ਪਾਏ ਉਸ ਤਰ੍ਹਾਂ ਹੀ ਇੱਧਰ ਵਿੱਚ ਇਹਨੂੰ ਡਿਜ਼ਾਈਨ ਪਾਇਆ। ਤੇ ਹੁਣ ਲਾਉਣ ਦਾ ਉਹ ਸਟੋਰ ਵਾਲੇ ਦਰਵਾਜ਼ੇ ਨੂੰ ਵੀ ਮੇਕਅਪ ਦੇ ਦੋਵੇਂ ਪਾਸੇ ਲੱਗਣਾ। ਮੈਂ ਕਿਹਾ ਚਲੋ ਇੱਕ ਪਾਸੇ ਲਾ ਦੋ ਤੇ ਦੋਵੇਂ ਪਾਸੇ ਵਧੀਆ ਲੱਗੂਗਾ। ਤੇ ਉਹਨੂੰ ਲਾਉਣ ਲੱਗਿਆ, ਕਟਣ ਕਟਿੰਗ ਕਰਨ ਲੱਗੇ ਉਹਦੀ ਤੇ ਉਹਨੂੰ ਲਾਉਣ ਲੱਗੇ ਸਟੋਰ ਵਾਲੇ ਨੂੰ। ਫਿਰ ਇੱਕ ਸਾਹਮਣੇ ਲੈਟਰਿਨ ਦਾ ਉਹਨੂੰ ਲਾਉਣਾ ਮੇਕਅਪ। ਤੇ ਟਾਇਲ ਵੀ ਲੱਗ ਰਹੀ, ਟਾਇਲ ਵੀ ਲਾਉਣ ਦੇ ਦੋ ਜਣੇ। ਅੱਛਾ, ਇਹਦੇ ਉੱਪਰ ਨਹੀਂ ਨਾ ਆਉਣੀ, ਇਸ ਤਰ੍ਹਾਂ ਰਹਿਣਾ ਨਾ ਜਿਹੜਾ। ਠੀਕ ਹੈ, ਉਹਦੇ ਉੱਪਰ ਵੀ ਨਹੀਂ ਆਉਣੀ, ਉਹਦੇ ਉੱਤੇ ਪੀਸ ਲੱਗ ਲੱਗ ਨਹੀਂ ਸਕਦਾ ਜਿਹੜਾ ਉਹ ਵਾ ਦੂਜਾ ਵਾ ਆਪਣਾ ਹੋਦੀ ਵਾਲਾ।
ਪੀਸ ਕੱਲਾ ਹੀ
ਇਹ ਇੱਥੇ ਰਹਿੰਦੀ ਹੈ ਭਾਵੇਂ
ਇੱਥੇ ਰਹਿੰਦੀ ਹੈ,
ਇੱਥੇ ਤਾਂ ਇਸ ਤਰ੍ਹਾਂ ਰਹਿੰਦੀ ਹੈ ਨਾ, ਉਹਦੇ ਉਹਦੀ ਲੰਘਾ ਦਈਏ ਤੇ ਉੱਤੇ ਕਾਂਟਾ ਜਿਹਾ ਮਾਰ ਦਾਂਗੇ।
ਠੀਕ ਕੋਈ।
ਚੱਲ ਜੇ ਇਸ ਤਰ੍ਹਾਂ ਵੀ ਰਹੂ ਸਹੀ ਹੈ, ਕੋਈ ਗੱਲ ਨਹੀਂ ਨਾ। ਮੈਂ ਤੁਹਾਨੂੰ ਦੱਸਦਾ ਉਹਦੀ ਕੀ ਗੱਲ ਪ੍ਰੋਬਲਮ ਹੈ। ਉਹ ਪਤਾ ਗੁਆਂਢੀਆਂ ਸਾਡਿਆਂ ਦੀ ਪੈਣ ਡਈ ਮਿੱਟੀ ਪੂਰੇ ਜੋਰਾਂ ਸ਼ੋਰਾਂ ਨਾਲ। ਉਹ ਪਰਲੀ ਸਾਈਡ ਪੈ ਗਈ ਸਾਰੀ ਮਿੱਟੀ, ਇੱਧਰ ਪਾ ਤੀ ਪਰਲੇ ਪਾਸੇ। ਇੱਧਰਲੀ ਸਾਈਡ ਹੁਣ ਇਸ ਘਰ ਸੁਖਦੇਵ ਦੇ ਘਰ ਚ ਪੈਣ ਡਈ ਮਿੱਟੀ, ਇੱਧਰ ਸਾਈਡ ਪਰਲੀ ਸਾਈਡ ਸਾਰੇ ਪੈ ਗਈ ਹੈ। ਪੰਮੇ ਕੇ ਪੈ ਗਈ ਹੈ, ਲਵਲੀ ਹੋਣਾ ਦੇ ਤੇ ਇਹਨਾਂ ਦੇ ਪਊ ਹੁਣ ਮਿੱਟੀ। ਇਹ ਟਰੈਕਟਰ ਨਾਲ ਬੈਕ ਕਰ ਕਰਕੇ ਕਿਰਾਏ ਦੇ ਨਾਲ ਕਰੀ ਜਾਂਦੇ, ਪਿਛਾਂਹ ਮਿੱਟੀ ਪਾਈ ਜਾਂਦੇ ਆ। ਤੇ ਪਿੱਲਰ ਆ ਵਿੱਚ, ਫਿਰ ਬੜੇ ਧਿਆਨ ਨਾਲ ਟਰਾਲੀ ਕਰਨੀ ਪੈਂਦੀ ਪੈਕ ਉਹਨਾਂ ਨੂੰ। ਪਰ ਵਧੀਆ ਪੈ ਗਈ ਸਾਰੇ, ਮਿੱਟੀ ਕਾਫੀ ਪੈਣ ਡਈ। ਤੁਹਾਡੇ ਕਿੰਨੀਆਂ ਟਰਾਲੀਆਂ ਪੈ ਗਈਆਂ ਉਧਰ ਪਰੇ? ਗਿਣੀਆਂ ਨੇ? ਠੇਕਾ ਹੀ ਪੱਕਾ ਫਿਰ। ਤੇਰੇ ਕਿੰਨੀਆਂ ਆ ਗਈਆਂ? ਸੱਤਵੀਂ, ਬਾਰ੍ਹਵੀਂ, ਬਾਰ੍ਹਵੀਂ ਮਤਲਬ ਕਿ ਤੀਹ ਕੁ ਪੈਣਗੀਆਂ ਨਾ, ਤੀਹ ਕੁ ਪੈ ਜਾਣੀਆਂ। ਉੱਥੋਂ ਤੱਕ ਮੁੜ ਕੇ ਵੀ ਦੋ ਚਾਰ ਉਹ ਵੀ ਰਹਿ ਜਾਣੀਆਂ, ਬਾਅਦ ਚ ਪਾਉਣਗੇ। ਭਰਤੀ ਲਾਉਣੀ ਆ, ਚਾਰ ਫੁੱਟ ਉੱਚਾ ਹੋ ਗਿਆ ਨਾ ਬਾਜ਼ਾਰ ਤੋਂ। ਹਾਂ ਵਧੀਆ ਵਾ। ਉਹਦੇ ਤੇਰਾ ਲੱਗਦਾ ਜੀ ਨਹੀਂ ਲੱਗਣ ਡਿਆ ਅੱਜ, ਤੋਂ ਚਲ ਗਿਆ ਨਾ ਪਿੰਡ ਨੂੰ ਨਾ, ਦੱਸਦਾ ਨਹੀਂ?
ਹਾਂ।
ਨਹੀਂ ਲੱਗਦਾ ਜੀ। ਤੂੰ ਨਾਲ ਚੱਲ ਜਾਣਾ ਫਿਰ, ਉਹ ਬਾਬਾ ਬੁੱਢਾ ਸਾਹਿਬ ਦੇ ਮੇਲਾ ਵੇਖਣ ਗਿਆ ਸੀ, ਤੂੰ ਵੀ ਚੱਲ ਜਾਣਾ ਨਾਲ। ਗੱਲ ਤਾਂ ਸੁਣ, ਗੱਲ ਤਾਂ ਸੁਣ ਜਰਾ। ਤੇ ਤੂੰ ਨਹੀਂ ਜਾਣਾ ਮੇਲਾ ਵੇਖਣ?
ਨਹੀਂ।
ਕਿਉਂ ਸਕੂਲ?
ਸਾਡੇ ਕੱਲ ਵੇਲਾ।
ਕਿੱਥੇ?
ਉਹ ਉਧਰ ਉੱਠਿਆ।
ਆਹ ਤੇ ਉਹ ਕੱਲ ਮੇਲਾ ਤੂੰ ਸੋਮਵਾਰ ਆ ਇਹਨੂੰ ਛੁੱਟੀ ਕਰ ਲਈ ਇਹਨੂੰ ਇੱਕ ਸਕੂਲੋਂ ਕਿ ਨਹੀਂ ਕਰਨੀ? ਵੱਡੀ ਮੰਮਾ ਨੇ ਜਾਣਾ, ਇਹਦੇ ਨਾਲ ਚੱਲ ਜਾ। ਹੈਂ,
ਨਹੀਂ।
ਨਹੀਂ ਜਾਣਾ? ਸਕੂਲ ਜਾਣਾ ਵਾ?
ਹਾਂ, ਸਕੂਲ।
ਠੀਕ ਆ। ਇਹਦਾ ਨੈਂਸੀ ਕਿਤਨਾ ਲੇਟੇ ਮਾਰਨ ਡਈ ਹੈ। ਨੈਂਸੀ, ਨੈਂਸੀ ਵੇਖ ਕਿੱਦਾਂ ਲੇਟੇ ਮਾਰਦੀ। ਬਹਿ ਜਾ, ਬਹਿ ਜਾ, ਬਹਿ ਜਾ ਹੁਣ। ਅੱਜ ਟਾਈਲਾਂ ਦਾ ਉਹ ਨਿਬੜਿਆ ਕੰਮ ਤੇ ਕਿੱਥੋਂ ਦੀ ਆ ਗਿਆ ਤੇ ਹੁਣ ਵਾਹਵਾ ਸੋਹਣੀਆਂ ਲੱਗਣ ਲੱਗ ਪਈਆਂ। ਇੱਥੋਂ ਦੀ ਲੱਗ ਗਈਆਂ ਸਾਰੇ। ਤੇ ਮੈਨੂੰ ਲੱਗਦਾ ਵੀ ਪੰਜਾਹ ਪਰਸੈਂਟ ਟਾਇਲ ਲੱਗ ਹੀ ਗਈ, ਅੱਧੀ ਲੱਗ ਗਈ ਸ਼ਾਇਦ, ਚਾਲੀ ਤੋਂ ਤੇ ਪੰਜਾਹ ਦੇ ਵਿਚਕਾਰ ਜੇ ਲੱਗ ਗਈ, ਚੱਲ ਇੰਨੇ ਪਰਸੈਂਟ ਲੱਗ ਹੀ ਗਈ ਹੈ। ਕਿਉਂਕਿ ਹੁਣ ਥਾਂ ਆਹ ਰਹਿ ਗਿਆ, ਇੰਨਾ ਕੁ ਆਹ ਰਹਿ ਗਿਆ ਤੇ ਉੱਧਰ ਰਹਿ ਗਿਆ, ਮਤਲਬ ਅੱਧੀ ਲੱਗ ਗਈ, ਉਹਦੀ ਥੋੜ੍ਹੀ ਜਿਹੀ ਜਾਂ ਘੱਟ ਲੱਗੀ, ਇਸ ਤਰ੍ਹਾਂ ਲੱਗ ਹੀ ਗਈ ਹੈ। ਅੱਜ ਗੁਰਪਾਲ ਗਿਆ ਪਿੰਡ ਨੂੰ ਤੇ ਉਸ ਤਰ੍ਹਾਂ ਮੈਂ ਇਸ ਵੇਲੇ ਦੁਕਾਨ ਤੇ ਨਹੀਂ ਆਉਂਦਾ, ਤੇ ਅੱਜ ਆਪਣੀ ਡਿਊਟੀ ਲੱਗੀ ਇਸ ਵੇਲੇ ਤੱਕ ਵੀ। ਹਨੇਰਾ ਹੋ ਗਿਆ ਬਾਹਰ, ਤੁਹਾਨੂੰ ਵਿਖਾਉਣਾ ਮੈਂ। ਵੇਖੋ ਟਾਈਮ ਹੋ ਗਿਆ, ਲੇਟ ਦਾ ਪੈਂਦਾ ਚਾਨਣ ਦਿਖਦਾ ਨਹੀਂ। ਅੱਜ ਜਦੋਂ ਵਲੌਗ ਬਣਾਈਦਾ ਮੁੰਡੇ ਬਹੁਤ ਹੱਸਦੇ ਆ ਸਾਡੇ। ਇੱਕ ਇੱਧਰ ਲੋਕੀ ਜਾਂਦਾ ਮਗਰ ਵੇ ਪਿਛਲੇ ਪਾਸੇ, ਇਹਨੂੰ ਕੈਮਰੇ ਗਾੜੀ ਬਹੁਤ ਜ਼ਿਆਦਾ ਸੰਗ ਆਉਂਦੀ ਹੈ, ਮੂੰਹ ਹੀ ਲੁਕਾ ਲੈਂਦਾ ਹੈ। ਦੱਸਦਾ ਨਹੀਂ ਤੇਰੇ ਘਰ ਦੇ ਨਹੀਂ ਇਹਦੇ ਵਿੱਚ, ਘਰ ਵਿਖਾਇਆ ਕਰ, ਆ ਮੈਂ ਹੱਸਦਾ ਬੜਾ ਵਾਂ ਦੁਕਾਨ ਤੇ। ਟਾਈਮ ਹੋ ਗਿਆ ਵਾ ਸਾਢੇ ਸੱਤ।
ਅੱਜ ਵਲੌਗ ਤਾਂ ਹੀ ਛੋਟਾ ਬਣਿਆ ਵਾ ਵੀ ਦੁਕਾਨ ਤੇ ਆ, ਗੁਰਪਾਲ ਪਿੰਡ ਗਿਆ ਆਪਣੇ, ਉਹਨੇ ਹੁਣ ਪਰਸੋਂ ਆਉਣਾ। ਇਸ ਕਰਕੇ ਹੁਣ ਬਲੌਗ ਨੂੰ ਇੱਥੇ ਹੀ ਖਤਮ ਕਰ ਦਿੰਦੇ। ਬਲੌਗ ਖਤਮ ਹੋ ਜਾਂਦਾ ਉਹਦੇ। ਸਾਰੇ ਜਣੇ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਸਾਰੇ ਵੇਖਣ ਵਾਲਿਆਂ ਦਾ ਧੰਨਵਾਦ।